ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਨੇ?
ਹਾਂ, ਵੈਲਕਮ। ਬੜੀਆ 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 ਬੜੀਆ, ਬਹੁਤ ਹੀ ਬੜੀਆ।
ਬੜੀਆ।
ਅੱਜ ਮੌਸਮ ਬੜਾ ਵਧੀਆ, ਔਸਮ ਔਸਮ ਮੌਸਮ, ਧੁੱਪ ਨਿਕਲੀ ਆ।
ਇੰਨਾ ਸ਼ੁਕਰ ਧੁੰਦ ਨਹੀਂ ਹੈਗੀ ਬਸ।
ਜੀ, ਗੁੱਡ ਮਾਰਨਿੰਗ ਜੀ।
ਗੁੱਡ, ਵੈਰੀ ਗੁੱਡ ਮਾਰਨਿੰਗ ਜੀ।
ਇਹ ਆਪਣੇ ਲੈਪਟਾਪ ਤੇ ਲੱਗੇ ਹੋਏ।
ਇਹ ਆਪਣੇ ਨਿਆਣੇ ਨਾਲ ਹੀ ਲੈ ਕੇ ਆਉਂਦੇ ਆ, ਨਿਆਣਿਆਂ ਤੋਂ ਬਗੈਰ ਗੁਜ਼ਾਰਾ ਹੀ ਨਹੀਂ, ਪਤਾ ਨਹੀਂ ਹੁਣ ਨਾ।
ਕੰਚ ਟੁੱਟੀ।
ਮੈਂ ਪਤਾ ਕੀ ਸੋਚਿਆ, ਮੈਂ ਸੋਚਿਆ ਕਿ ਹੁਣ ਜਿੱਦਣ ਵੀ ਛੁੱਟੀ ਹੋਵੇ ਨਾ, ਮੈਂ ਸਾ ਇੱਕ ਟੇਬਲ ਲਾ ਦਿਆ ਕਰਨਾ ਵਿਹੜੇ ਦੇ ਵਿੱਚ, ਤੇ ਉੱਥੇ ਮੈਂ ਸਭ ਦੇ ਗੈਜਟ ਜਿਹੜੇ ਆ, ਬੱਚੇ ਜਿਹੜੇ ਆ, ਜੋ ਵੀ ਤੁਸੀਂ ਕਹਿੰਦੇ ਜੇ, ਸਾਰੇ ਮੈਂ ਉੱਥੇ ਰਖਾ ਦਿਆ ਕਰਨੇ। ਹਾਂ, ਜਿਹਦੀ ਕਾਲ ਆਈ ਆ ਉਹ ਉਹਨੂੰ ਚੁੱਕ ਕੇ ਉੱਥੇ ਹੀ ਗੱਲਬਾਤ ਕਰਕੇ ਉੱਥੇ ਹੀ ਰੱਖੂਗਾ, ਹੱਥ ਨਹੀਂ ਲਾਊਗਾ ਇਹਨੂੰ। ਕਿਉਂ, ਮਨਜ਼ੂਰ ਆ?
ਮਨਜੂਰ।
ਹਾਂ, ਖਾਸ ਕਰਕੇ ਤੇਰੇ ਲਈ ਤੇ ਅਹ, ਸਾਵਲ ਲਈ।
Family time.
ਇਹਨਾਂ ਦੀ ਟਾਈਮਿੰਗ ਸਕਰੀਨ ਟਾਈਮਿੰਗ ਬਹੁਤ ਵੱਧ ਗਈ ਹੈ।
ਹੋਰ ਕੀ। ਅੱਜ ਬੀਬੀਆਂ ਬੜੀਆਂ ਇੱਥੇ ਇਕੱਠੀਆਂ ਹੋਈਆਂ, ਕੀ ਗੱਲ? ਅੱਛਾ ਨਹੀਂ, ਚਲੋ ਉਹਨਾਂ ਦਾ ਨਾਕਾ ਨੂਕਾ ਕੋਈ। ਸੋ ਬਾਕੀ ਸਾਰੇ ਬੱਚਿਆਂ ਦਾ ਇਹੀ ਹਾਲ ਆ। ਵੇਖ ਘਰ ਦੀ ਗੱਡੀ, ਕਿਆ ਬਾਤ ਹੈ, ਆਹ ਤਾਂ ਬੜੇ ਵਧੀਆ। ਕਾਰ ਨਾਲੋਂ ਵੱਧ ਨਜ਼ਾਰਾ ਯਾਰ। ਤੇ ਕਿੰਨੇ ਜਾਣੇ ਆ, ਮੇਰੇ ਖਿਆਲ ਦਸ ਦਸ ਪੰਦਰਾਂ ਪੰਦਰਾਂ ਜਾਣੇ ਉੱਥੇ ਬੈਠੇ ਆਹ।
ਪਰ ਹਵਾ ਵੀ ਲੱਗਦੀ ਹੈਗੀ ਵਿਚਾਰਿਆਂ ਨੂੰ।
ਹਵਾ ਤੇ ਲੱਗਦੀ ਆ। ਤੇ ਅੱਜ ਅਸੀਂ ਚੱਲੇ ਸੀ ਅੰਮ੍ਰਿਤਸਰ ਤੇ ਹਾਂਜੀ, ਅੱਛਾ ਕੁਝ ਬੋਲਣ ਦੇ ਜੇ ਤੇ।
ਹੈਲੋ। ਮੈਂ ਕਿਹਾ ਉਹੀ ਅਹ, ਉਹ ਠੰਡੀ ਚੱਲਣ ਦੀ ਨਾ ਹਵਾ ਤੇ ਮੇਰੇ ਮਨ 'ਚ ਉਹ ਆ ਗਈ ਜਿਹੜੀ ਕਵਿਤਾ, ਠੰਡੀ ਇਹ ਹਵਾ ਨੀ ਤੂੰ ਠਰੂ ਠਰੂ ਲਾਈ ਹੈ, ਮਾਹੀ ਨੂੰ ਨਾ ਛੇੜ ਇਹਨੂੰ ਮਸਾਂ ਨੀਂਦ ਆਈ।
ਹਾਂਜੀ, ਮਸਾਂ ਨੀਂਦ ਆਈ ਆ।
ਹਾਂ, ਕੀ ਬਾਤ ਹੈ।
ਹਾਂ, ਬਹੁਤ ਸੋਹਣਾ ਹੈ, ਬਹੁਤ ਸੋਹਣਾ ਹੈ, ਬਹੁਤ ਸੋਹਣਾ।
ਮੈਂ ਕਿਹਾ ਕਿਆ ਲਿਖਦੇ ਨੇ, ਮੈਂ ਕਿਹਾ ਕਿਆ ਬਾਤ ਹੈ।
ਮਾਛੀਵਾੜੇ ਦੇ ਜੰਗਲਾਂ ਵਿੱਚੋਂ ਗੁਰੂ ਪਾਤਸ਼ਾਹ।
ਵਾਕਈ।
ਇਹਦਾ ਜਿੱਦਾਂ ਹੁੰਦਾ ਨਾ, ਜਿੱਦਾਂ ਤੀਰ ਹੁੰਦਾ ਨਾ, ਤੀਰ ਅੰਦਰ ਚੀਰ ਕੇ ਲੰਘ ਜਾਂਦਾ ਨਾ,
ਠੰਡੀ ਏ ਹਵਾਏ
ਚੀਰ ਕੇ ਲੱਗ ਜਾਂਦਾ।
ਉਦਾਂ
ਵਾਕਈ,
ਆਈ ਠਰ
ਵੱਜਦੀ ਆ ਜਾ ਕੇ ਅੰਦਰ ਇੱਕ ਇੱਕ
ਵਾਕਈ,
ਆਈ ਏ,
ਲਾਈਨ ਜਿਹੜੀ ਹੁੰਦੀ ਆ ਕਵਿਤਾ ਦੀ।
ਬਿਲਕੁਲ।
ਮਾਹੀ ਨੂੰ ਨਾ ਛੇੜੀ ਮਸਾਂ
ਦਿਲ ਹਲੂਣਿਆ ਜਾਂਦਾ ਕਿ ਹਾਂ ਵੀ ਲੈ- ਲਿਖਿਆ ਕਿਸੇ ਨੇ ਕੁਛ।
ਨੀਂਦ ਆਈ ਹੈ।
ਆਈ ਏ।
ਅ- ਅੱਖਰਾਂ ਦਾ ਭਾਰ ਪਤਾ ਲੱਗਦਾ ਵਾ ਕਿ ਹਾਂ ਵੀ ਕਿੰਨੇ ਕਿੰਨੀ ਉਹਨਾਂ ਦੇ ਵਿੱਚ
ਬਿਲਕੁਲ।
ਮਤਲਬ ਕਿ
ਵਜ਼ਨ ਕਿੰਨਾ ਹੈ, ਹਾਂ।
ਅ, ਵਜਨ ਕਿੰਨਾ ਵਾ।
ਆਪਣੇ ਆਪ ਹੀ ਅੱਖਾਂ 'ਚੋਂ ਅੱਥਰੂ ਨਿਕਲ ਆਉਂਦੇ ਨੇ ਹਨਾ, ਉਸ ਸਾਰੇ ਮਾਹੌਲ ਨੂੰ ਯਾਦ ਕਰਕੇ ਸਾਰਾ
ਵਾਕਈ ਗੱਲ ਸਹੀ ਹੈ। ਹਾਂ।
ਹਾਂ, ਜਿੱਦਾਂ ਹੁਣ ਪਿੱਛੇ ਸਾਰੇ ਸ਼ਹੀਦੀ ਪੁਰਬ ਚੱਲੇ ਆ ਤੇ ਮਤਲਬ ਕਿ ਬੋਲਦੇ ਅਹ, ਮਤਲਬ ਕਵਿਤਾਵਾਂ ਬੋਲਦੇ ਹੀ ਸਾਰੇ ਜਣੇ ਹਨਾ, ਗੀਤ, ਧਾਰਮਿਕ ਗੀਤ ਜਾਂ ਸ਼ਬਦ, ਤੇ ਸੱਚੀ ਗੱਲ ਹੈ ਸਾਰੇ ਜਣੇ ਰੋ ਪੈਂਦੇ ਸੀ ਵੀ ਇੰਨਾ ਮਤਲਬ ਕਿ ਇੰਝ ਫੀਲ ਹੁੰਦਾ ਸੀ ਕਿ ਮਤਲਬ ਕਿ ਜਿੱਦਾਂ ਹੁਣ ਹੀ ਹੋ ਰਿਹਾ ਸਾਰਾ ਕੁਝ ਹਨਾ।
ਜਿੱਦਾਂ ਬੀਤਿਆ ਉਹਨਾਂ ਨਾਲ। ਹਾਂਜੀ।
ਤੇ ਬੜਾ ਸਾਰਿਆਂ ਨੇ ਵਿਚਾਰਿਆਂ ਨੇ, ਮਤਲਬ ਜਿੰਨੀਆਂ ਬੀਬੀਆਂ ਸਾਰਿਆਂ ਦਾ ਮਨ ਭਰ ਆਉਣਾ ਹਨਾ, ਨਾਲੇ ਬੋਲਣਾ, ਕਈ ਵਾਰ ਗੱਲ ਦੇ ਵਿੱਚ ਹੀ ਆਵਾਜ਼ ਅੜ ਜਾਣੀ। ਤੇ ਸੱਚੀ ਗੱਲ, ਔਰ ਜਿਨ੍ਹਾਂ ਨਾਲ ਹੋਇਆ ਆ ਹਨਾ ਸਾਰਾ ਕੁਝ, ਜਦੋਂ ਜਿਨ੍ਹਾਂ ਨੇ, ਹਾਂ, ਜਿਨ੍ਹਾਂ ਨੇ ਉਸ ਟਾਈਮ ਤੇ ਵੇਖਿਆ ਇਹ ਸਾਰਾ ਕੁਝ, ਤੇ ਹਾਂ,
ਜਿਨ੍ਹਾਂ ਨੇ ਵੇਖਿਆ ਉਹ ਕਿੱਦਾਂ ਹਨਾ, ਉਹ ਕਿੱਦਾਂ ਸੁੱਤੇ ਹੋਣਗੇ, ਉਹਨਾਂ ਨੂੰ ਤੇ ਨੀਂਦ ਹੀ ਨਹੀਂ ਆਉਂਦੀ ਹੋਣੀ ਕਿ ਵੀ ਕਿੱਦਾਂ ਛੋਟਿਆਂ ਦੇ ਨਾਲ ਏਦਾਂ ਕੀਤਾ।
ਹਾਂ ਜੀ।
ਕਿੱਦਾਂ ਬਾਬਾ ਜੁਝਾਰ ਸਿੰਘ ਜੀ ਨੇ ਸੀਨੇ ਵਿੱਚ ਤੀਰ ਖਾਧੇ,
ਅਜੀਤ ਸਿੰਘ ਜੀ,
ਆ ਸਾਡੇ ਸਾਡੇ ਬੱਚਿਆਂ ਨੂੰ ਕਿਤੇ ਮਾੜਾ ਜਿਹਾ
ਕਿੱਦਾਂ ਉਹ
ਅਜੀਤ ਸਿੰਘ ਜੀ ਦੀ ਯਾਦ।
ਕੁਛ ਹੋ ਜੇ ਤੇ ਹਾਂ ਅਸੀਂ ਇੰਨੇ ਪਰੇਸ਼ਾਨ ਹੁੰਦੇ ਆ। ਹੁਣ ਵਰੁਣ ਦਾ ਹੀ ਲਾ ਲਓ ਤੁਸੀਂ, ਇਹਦਾ ਪ੍ਰੋਟੀਨ ਥੋੜਾ ਜਿਹਾ ਵਧਿਆ ਤੇ ਮੈਨੂੰ ਇੰਨੀ ਫਿਕਰ ਰਹਿੰਦੀ ਹੈ, ਆਹ ਨਹੀਂ ਖਾਣਾ ਤੂੰ, ਉਹ ਨਹੀਂ ਖਾਣਾ, ਆਹ ਨਹੀਂ ਖਾਣਾ, ਪਰ ਇਹ ਕਿੱਥੇ ਟਲਦਾ ਇਹ ਤੇ ਆਪ।
ਹਾਂ, ਸਿੰਪਲ ਚੀਜ਼ਾਂ ਦੇਖੋ ਆਪਾਂ, ਜਿਹੜੀਆਂ ਸਿੰਪਲ ਚੀਜ਼ਾਂ ਹੁੰਦੀਆਂ ਨਾ ਹੁਣ ਕਿ ਖਰੋਚ ਆ ਜਾਏ, ਕੁਛ ਹੋ ਜਾਏ ਨਾ, ਤੇ ਕਿੰਨੀ ਕੇਅਰ ਹੁੰਦੀ ਆ।
ਹੂੰ ਹੂੰ ਹੂੰ
ਪਰ ਉਦੋਂ ਕੁਛ ਗੱਲ ਹੀ ਅਲੱਗ ਉਹ ਚੀਜ਼ ਦੀ।
ਜਦੋਂ ਉਹ, ਹਾਂ, ਇੱਕ ਕਵਿਤਾ ਉਹ ਵੀ ਹੈਗੀ ਹੈ ਨਾ ਜਿਹਦੇ ਵਿੱਚ ਬਾਬਾ ਜੁਝਾਰ ਸਿੰਘ ਜੀ ਤੇ ਫਤਿਹ ਸਿੰਘ ਜੀ ਨੂੰ, ਬਾਬਾ ਜ਼ੋਰਾਵਰ ਸਿੰਘ ਜੀ ਤੇ ਫਤਿਹ ਸਿੰਘ ਜੀ ਨੂੰ ਅਹ, ਕੰਧਾਂ ਵਿੱਚ ਚਿਣਵਾਇਆ ਸੀਗਾ, ਤੇ ਮਾਤਾ ਗੁਜਰੀ ਜੀ ਸਿਪਾਹੀ ਨੂੰ ਪੁੱਛਦੇ ਨੇ, ਦੇਖੀ ਕਿ ਕਿਤੇ ਆਵਾਜ਼ ਆਈ ਹੈ, ਕਿਤੇ ਬੱਚੇ ਡੋਬ ਤੇ ਨਹੀਂ ਗਏ, ਹਨਾ?
ਹੂੰ
ਉਹ ਲਾਈਨ ਇੰਨਾ ਦਿਲ ਨੂੰ ਟੁੰਬਦੀ ਆ ਨਾ ਕਿ ਕਿੱਦਾਂ ਬੱਚੇ ਵਿਚਾਰੇ, ਉਹਨਾਂ ਨਾਲ ਕਿੱਦਾਂ ਬੀਤੀ ਹੋਊਗੀ ਇਹ ਸਾਰਾ
ਹਾਂ
ਇੱਕ ਹੋਰ ਲਾਈਨ ਹੈਗੀ ਨਾ ਜਿਹਦੇ ਵਿੱਚ ਕਹਿੰਦੇ ਕਿ ਅਹ, ਅ, ਜਦੋਂ ਜੋਰਾਵਰ ਸਿੰਘ ਤੇ ਫਤਿਹ ਸਿੰਘ ਜੀ ਜਦੋਂ ਵਿਛੜੇ ਜਦੋਂ ਨਾ,
ਕੁਝ।
ਹੂੰ
ਤੇ ਉਹਦਾ ਕਹਿੰਦੇ ਸੀ ਅਹ, ਮੁੜ ਮੁੜ ਰਸਤੇ ਨੂੰ ਮੁੜ ਮੁੜ ਦੇਖਦੇ ਕਿ ਹਾਂ ਵੀ ਪਿੱਛੇ ਆਣ
ਹਲੇ ਵੀ
ਹਾਂ
ਡੀ ਕਿ ਨਹੀਂ ਆਣ ਨਾ।
ਆਂਦੀ ਹੈ ਕਿ ਨਹੀਂ?
ਹਾਂ ਵਾਕਈ।
ਹਾਂ, ਸੱਚੀ ਗੱਲ ਹੈ, ਪਰ ਹੁਣ
ਕਹਿੰਦੇ ਕਹਿੰਦੇ ਅਸੀਂ ਰੁੱਸ ਜਾਣਾ ਸਾਰਿਆਂ ਨਾਲ, ਅਸੀਂ ਗੱਲ ਨਹੀਂ ਕਰਨੀ,
ਹਾਂ ਉਹ ਤੇ
ਹਾਂ,
ਹਾਂ
ਫਿਰ ਆਪੇ ਮਨਾਉਣਗੇ ਸਾਰਿਆਂ ਨੂੰ।
ਸਾਨੂੰ ਮਨਾਉਣਗੇ।
ਹਾਂ
ਹਾਂ, ਇਹ ਗੱਲਾਂ ਵਾਕਈ ਚਾਹੇ ਕਵਿਤਾ ਦੇ ਵਿੱਚ ਨੇ, ਪਰ ਵਾਕਈ ਉਹ ਚੀਜ਼ਾਂ ਸਾਰੀਆਂ ਸਾਹਮਣੇ ਆਉਂਦੀਆਂ ਨੇ ਕਿ ਏਦਾਂ ਹੀ ਹੋਇਆ ਹੋਣਾ, ਤੇ
ਹਾਂ, ਪਰ ਉਹ ਹਾਂ
ਬਿਲਕੁਲ।
ਵਾਕਈ ਏਦਾਂ ਹੀ ਹੋਇਆ ਹੋਣਾ, ਕਿਉਂਕਿ ਛੋਟੇ ਸੀਗੇ, ਉਹਨਾਂ ਦਾ ਆਪਸ ਵਿੱਚ ਬਹੁਤ ਪਿਆਰ ਸੀਗਾ।
ਵਾਕਿਆ।
ਮੇਰਾ ਫੇਰ ਮਨ ਭਰ ਗਿਆ।
ਹਾਂ, ਹੁੰਦਾ ਯਾਰ, ਮੇਰਾ ਵੀ ਹੋ ਗਿਆ।
ਹੁੰਦਾ ਹੈ, ਹੁੰਦਾ ਹਨਾ।
ਚਲੋ।
ਚਲੋ
ਓਏ,
ਚਲੋ, ਇਹ ਵੀ ਚੀਜ਼ਾਂ ਹਨਾ, ਜਿਸ ਤਰ੍ਹਾਂ ਮੈਂ ਉਹਦੀ ਅਹ, ਆਪਣੀ ਇਹਨਾਂ ਦੀ ਕਰਨ ਡਈ ਆ, ਜਿਹੜੇ ਗੈਜਟ ਆਪਾਂ ਲਈ ਫਿਰਦੇ ਫੋਨ ਫਾਨ, ਇਹਨਾਂ ਦੀ ਮੈਂ ਗੱਲ ਕਰਨ ਡਈ ਤੇ ਇਹਨਾਂ ਤੋਂ ਹੀ ਮਤਲਬ ਕਿ ਪਹਿਲੋਂ ਜ਼ਿਆਦਾ ਇੰਨਾ ਨਹੀਂ ਸੀ ਪਤਾ ਹਨਾ, ਜਦੋਂ ਅਸੀਂ ਛੋਟੇ ਸੀ।
ਹਾਂਜੀ।
ਸ਼ਾਇਦ ਤੁਹਾਨੂੰ ਪਤਾ ਹੋਊਗਾ, ਪਤਾ ਹੀ ਇੰਨਾ ਜ਼ਿਆਦਾ
ਕੀ ਚੀਜ਼ ਬਾਰੇ?
ਨਹੀਂ, ਸਾਨੂੰ ਇੰਨਾ ਨਹੀਂ ਸੀ ਪਤਾ।
ਇਹ ਆ ਆਪਣਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ, ਵੱਡੇ ਸਾਹਿਬਜ਼ਾਦਿਆਂ ਦੀ, ਸਾਰਾ ਕੁਛ ਸਾਡੇ ਟਾਈਮ ਤੇ ਨਹੀਂ ਇਹ ਸਾਰਾ ਕੁ- ਅਹ ਨਹੀਂ ਇਹਨਾਂ ਬਾਰੇ ਵੀ ਉਦੋਂ ਇੰਨਾ ਸਾਹਿਬਜ਼ਾਦਿਆਂ ਪਤਾ ਸੀ, ਪਰ ਇੰਨਾ ਜ਼ਿਆਦਾ ਨਹੀਂ ਸੀ ਵੀ ਬੱਚੇ, ਹਾਂ ਡੀਪਲੀ ਨਹੀਂ ਸੀ ਪਤਾ।
ਅੱਛਾ, ਮੈਂ ਸੋਚਿਆ ਗੈਜਟਸ ਬਾਰੇ ਗੱਲ। ਹਾਂਜੀ, ਅੱਛਾ, ਸਾਹਿਬਜ਼ਾਦੇ ਬਾਰੇ ਨਹੀਂ ਪਤਾ ਸੀ, ਡੀਪਲੀ ਨਹੀਂ ਸੀ ਪਤਾ ਹਨਾ, ਕਿਉਂਕਿ ਆਪਾਂ ਛੋਟੇ ਸੀ, ਸਾਨੂੰ ਇੰਨੀ ਇੰਨੀ ਚੀਜ਼ਾਂ ਨਹੀਂ ਸੀ ਪਤਾ।
ਛੋਟੇ ਸੀ, ਹਾਂ, ਪਤਾ ਨਹੀਂ ਸਾਡੇ ਵੱਡਿਆਂ ਨੂੰ ਪਤਾ ਸੀ ਕਿ ਨਹੀਂ, ਮੈਨੂੰ ਨਹੀਂ ਪਤਾ ਇਹ ਚੀਜ਼ ਦਾ। ਤੇ ਇਹ ਜਿਵੇਂ ਕਿ ਇਹ ਮੈਨੂੰ ਇੰਝ ਲੱਗਦਾ ਕਿ ਇਹ ਵੀ ਸੋਸ਼ਲ ਮੀਡੀਆ ਦਾ ਹੀ ਕਮਾਲ ਹੈ ਕਿ ਹੁਣ ਸਾਨੂੰ ਸਾਰਿਆਂ ਨੂੰ ਇੰਨੀ ਸੋਝੀ ਆਈ, ਸਮਝ ਆਈ ਆ।
ਹਾਂਜੀ,
ਤੇ ਕਿਤੇ ਨਾ ਕਿਤੇ ਫਾਇਦਾ ਵੀ ਆ ਤੇ ਚਲੋ ਨੁਕਸਾਨ ਵੀ ਆ।
ਇਹਦਾ ਫਾਇਦਾ ਵੀ ਹੈ।
ਸੋ ਚਲੋ ਗੱਲਾਂ ਕਰਦੇ ਕਰਦੇ ਆਪਾਂ ਕਿੱਧਰ ਨੂੰ ਚੱਲ ਗਏ ਨਾ ਹਨਾ, ਆਪਣੇ ਉਹ ਜਿਹੜੇ ਯਾਦ ਕਰ ਲਿਆ। ਤੇ ਗੱਲ ਇਹ ਸੀ ਕਿ ਅਸੀਂ ਚੱਲੇ ਅੱਜ ਅੰਮ੍ਰਿਤਸਰ, ਤੇ ਬਸ ਤੁਹਾਨੂੰ ਪਤਾ ਅੰਮ੍ਰਿਤਸਰ ਅਸੀਂ ਕੀ ਕਰਨ ਜਾਂਦੇ ਆ, ਅਸੀਂ ਚੈੱਕ ਚੈੱਕਅਪ ਲਈ ਜਾਂਦੇ ਆ ਬਸ।
ਆਏ ਆਏ ਆਏ, ਖੰਘ ਕਿਤੇ ਸਾਰਿਆਂ ਨੂੰ ਲੱਗੀ ਐਡੀ ਜ਼ਬਰਦਸਤ।
ਸਾਵਲ ਨੂੰ ਸਭ ਤੋਂ।
ਹਾਂ, ਤੇ ਜਦੋਂ ਮੈਂ ਉਹਨੂੰ ਕਹਿੰਦੀ ਹਾਂ ਨਾ, ਸਾਵਲ ਤੈਨੂੰ ਖੰਘ ਲੱਗੀ ਹੈ, ਕਹਿੰਦਾ ਨਾ ਮੈਨੂੰ ਤੇ ਲੱਗੀ ਨਹੀਂ।
ਨਾਲ ਹੀ ਦੱਬ ਲੈਂਦਾ ਆਪਣੇ ਆਪ।
ਕਿਤੇ ਦੱਬ ਲੈਂਦਾ ਕਿ ਹਾਏ ਕਿਤੇ ਮੈਨੂੰ ਕੋਈ ਖਾਣ ਵਾਲੀ ਚੀਜ਼ ਤੋਂ ਮਨਾ ਨਾ ਕੀਤਾ ਜਾਏ ਕਿ ਆਹ ਨਹੀਂ ਤੂੰ ਖਾਣਾ, ਆਹ ਨਹੀਂ ਤੂੰ ਖਾਣਾ, ਇੱਦਾਂ ਦਾ ਆ। ਸੋ ਅੱਜ ਤੇ ਭੂਆ ਭਤੀਜਾ ਦੋਨੇ ਘਰ ਛੱਡੇ ਆਪਾਂ ਤੇ ਅਸੀਂ ਆ ਗਏ ਆ। ਵੱਡੇ ਭੂਆ ਜੀ ਆਏ ਹੋਏ ਨੇ ਤੇ ਅਸੀਂ ਆ ਗਏ ਅੰਮ੍ਰਿਤਸਰ। ਉਹਨਾਂ ਦਾ ਲਾਹਾ ਲਿਆ ਕਿ ਚਲੋ ਤੁਸੀਂ ਘਰ ਰਹੋ ਤੇ ਮੰਮੀ ਸਾ ਅਸੀਂ ਡਾਕਟਰ ਦੇ ਹੋ ਆਈਏ, ਕਿਉਂਕਿ ਮੰਮੀ ਸਾਡੇ ਘਰ ਨਹੀਂ, ਉਹ ਗਏ ਨੇ ਸਾਡੇ ਮਾਮਾ ਜੀ ਵਿਚਾਰੇ।
ਅਸੀਂ ਡਾਕਟਰਾਂ ਦੇ ਹਾਜ਼ਰੀ ਭਰ ਆਈਏ।
ਉਹਨਾਂ ਨੇ ਵੀ ਐਵੇਂ ਹੀ ਉਹੀ ਗੱਲ ਕਹਿੰਦੇ ਹੁੰਦੇ ਨਾ ਕਿ ਜਦੋਂ ਲੱਗਣੀ ਹੋਵੇ ਕਰਮਾਂ 'ਚ ਜਿਹੜੀ ਹੋਵੇ, ਪਤਾ ਨਹੀਂ ਲੱਗਦਾ। ਪੁੱਠਾ ਪੰਗਾ ਹੀ ਲਿਆ ਦਰਖਤ ਤੇ ਨਾ ਚੜ੍ਹ ਕੇ, ਉਹਦੇ ਸ਼ੌਰਾ ਹੀ ਸ਼ੌਰਾ, ਪਤਾ ਨਹੀਂ ਸ਼ੌਰਾ ਵੀ ਸ਼ੌਰਾ, ਤੁਸੀਂ ਸਮਝਦੇ ਕਿ ਸਮਝਦੇ, ਜਿਹੜੀ ਹੁੰਦੀ ਛਾਂ ਜਿੱਥੇ ਆ ਜਾਂਦੀ ਦਰਖਤ ਦੀ, ਤੇ ਉਹ ਪੈਲੀ ਦੇ ਵਿੱਚ ਕਣਕ ਨੂੰ ਹੈਗਾ ਸੀ ਸ਼ਾਇਦ, ਤੇ ਉਹ ਕੱਟਣ ਲੱਗ ਪਏ ਦਰਖਤ ਉੱਤੇ ਚੜ੍ਹ ਕੇ, ਤੇ ਉਹਨਾਂ ਦਾ ਨਾ ਪੈਰ ਫਿਸਲ ਗਿਆ, ਬੂਟ ਮਤਲਬ ਸਲਿੱਪ ਕਰ ਗਿਆ ਤੇ ਉਹਨਾਂ ਨੂੰ ਬਹੁਤ ਜ਼ਿਆਦਾ ਸੱਟ ਲੱਗ ਗਈ। ਇੱਕ ਚੂਲੇ ਤੇ ਲੱਗੀ ਆ, ਹੁਣ ਉਹਨਾਂ ਦਾ ਆਪਰੇਟ ਹੋਇਆ ਆ। ਫਿਰ ਜਿਹੜੀਆਂ ਪਸਲੀਆਂ ਉਹਨਾਂ 'ਚ ਲੱਗੀ ਆ, ਵੀ ਕਾਫੀ ਜ਼ਿਆਦਾ ਪ੍ਰੋਬਲਮ ਆ। ਤੇ ਫਿਰ ਉਹ ਮਾਮੀ ਜੀ ਫਿਰ ਵਿਚਾਰੇ ਇਕੱਲੇ ਸੀ, ਬੇਟਾ ਉਹਨਾਂ ਦਾ ਬਾਹਰ ਸੀ, ਤੇ ਫਿਰ ਮੰਮੀ ਜੀ ਮਾਮੀ ਜੀ ਦੇ ਨਾਲ ਆ ਉੱਥੇ ਹਸਪੀਟਲ। ਚਲੋ ਦੋ ਜਣੇ ਹੋਣ ਦਿਨੇ ਤਾਂ ਚਲੋ ਉਹਨਾਂ ਦੇ ਸਾਰੇ ਚੱਲ ਜਾਂਦੇ ਉੱਥੇ, ਫਿਰ ਰਾਤ ਨੂੰ ਇਹ ਦੋਨੇ ਬੀਬੀਆਂ ਹੁੰਦੀਆਂ ਨੇ। ਤੇ ਮੰਮੀ ਸਾਡੇ ਉੱਥੇ ਗਏ ਨੇ ਤੇ ਫਿਰ ਗੁਰਜੀਤ ਦੀਦੀ ਆਏ ਨੇ ਘਰੇ, ਤੇ ਗੁਰਜੀਤ ਦੀ ਤੇ ਸਾਵਲ ਘਰ ਨੇ। ਮੈਂ ਕਿਹਾ ਬਸ ਆਪਾਂ ਆਉਣ ਜਾਣ ਹੀ ਕਰਨਾ, ਗਏ ਤੇ ਆਏ, ਬਸ ਦੋਨਾਂ ਡਾਕਟਰਾਂ ਕੋਲ ਜਾਣਾ ਹੈ। ਚਲੋ ਦਲਜੀਤ ਦੀ ਦਾ ਥੋੜ੍ਹਾ ਜ਼ਿਆਦਾ ਟਾਈਮ ਲੱਗ ਜਾਂਦਾ, ਤੇ ਸਾਨੂੰ ਇਹ ਹੈ ਕਿ ਅੱਜ ਮੌਸਮ ਵਧੀਆ, ਫਿਰ ਧੁੰਦ ਬੜੀ ਪੈ ਜਾਂਦੀ ਆ, ਤੇ ਉਹਦੇ ਕਰਕੇ ਅੱਜ ਆਪਾਂ ਨਿਕਲੇ ਸੀ। ਧੁੱਪ ਬੜੀ ਵਧੀਆ ਨਿਕਲ ਗਈ ਸਵੇਰੇ ਸਵੇਰੇ। ਤੇ ਚਲੋ ਜੀ, ਹੋਰ ਤਾਂ ਕੋਈ ਐਡਾ ਕੋਈ ਸਾਨੂੰ ਕੰਮ ਨਹੀਂ ਅੰਮ੍ਰਿਤਸਰ, ਕਰਨਾ ਵੀ ਨਹੀਂ ਆ। ਕੰਮ ਹੋਣ ਨੂੰ ਹੈ ਵੀ ਬੜੇ ਆ, ਪਰ ਅਸੀਂ ਕੋਈ ਨਹੀਂ ਕਰਨਾ, ਸਿਰਫ ਡਾਕਟਰਾਂ ਕੋਲ ਜਾਣਾ ਤੇ ਉੱਥੋਂ ਵਾਪਸ ਆਉਣਾ, ਹੋਰ ਕੁਛ ਨਹੀਂ ਕਰਨਾ।